ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਨਾਮ ਭਾਈ ਜੇਠਾ ਜੀ। ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਠਾਕੁਰ ਹਰਦਾਸ, ਉਹਨਾਂ ਦੇ ਦਾਦਾ ਜੀ ਠਾਕੁਰ ਦਾਸ, ਉਹਨਾਂ ਦੇ ਪੜਦਾਦਾ ਜੀ ਗੁਰਦਿਆਲ। ਸੋਢੀਆਂ ਦਾ ਇਹ ਪਰਿਵਾਰ ਹੈ, ਲਾਹੌਰ ਦੀ ਧਰਤੀ ਦੇ ਉੱਪਰ ਚੂਨਾ ਮੰਡੀ ਬਾਜ਼ਾਰ ਦੇ ਵਿੱਚ ਰਹਿੰਦੇ ਹੈ। ਘਰ ਦੇ ਵਿੱਚ ਵੱਡੇ ਹੋਣ ਕਰਕੇ ਗੁਰੂ ਰਾਮਦਾਸ ਮਹਾਰਾਜ ਨੂੰ ਭਾਈ ਜੇਠਾ ਜੀ ਕਿਹਾ ਜਾਂਦਾ ਹੈ। ਤਿੰਨ ਸਾਲ ਦੀ ਉਮਰ ਸੀ ਜਿਸ ਦਿਨ ਭਾਈ ਜੇਠਾ ਜੀ ਦੇ ਸਤਿਕਾਰਯੋਗ ਮਾਤਾ ਮਾਤਾ ਦਇਆ ਕੌਰ ਚਲਾਣਾ ਕਰ ਗਏ। ਸੱਤ ਸਾਲ ਦੀ ਉਮਰ ਸੀ ਜਿਸ ਦਿਨ ਸਤਿਕਾਰਯੋਗ ਪਿਤਾ ਠਾਕੁਰ ਹਰਦਾਸ ਜੀ ਅਕਾਲ ਚਲਾਣਾ ਕਰ ਗਏ। ਭਾਈ ਜੇਠੇ ਦੇ ਕੋਲ ਕੋਈ ਸਹਾਰਾ ਨਹੀਂ ਹੈ। ਇੱਕ ਬਜ਼ੁਰਗ ਨਾਨੀ ਹੈ ਤੇ ਦੂਸਰਾ ਭਾਈ ਜੇਠਾ ਹੈ। ਦੋ ਹੀ ਉਮਰਾਂ ਦੇ ਵਿੱਚ ਸਹਾਰੇ ਦੀ ਵੱਧ ਲੋੜ ਹੁੰਦੀ ਹੈ। ਬੱਚੇ ਨੂੰ ਵੀ ਸਹਾਰਾ ਚਾਹੀਦਾ, ਬਜ਼ੁਰਗ ਨੂੰ ਵੀ ਸਹਾਰਾ ਚਾਹੀਦਾ ਹੈ। ਬਜ਼ੁਰਗ ਨਾਨੀ ਨੇ ਛਾਤੀ ਦੇ ਨਾਲ ਲਾ ਕੇ ਕਿਹਾ, ਪੁੱਤਰਾ ਕੋਈ ਗੱਲ ਨਹੀਂ, ਅਸੀਂ ਇੱਕ ਦੂਸਰੇ ਦੇ ਸਹਾਰੇ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਲਵਾਂਗੇ। ਨਾਨੀ ਮਾਂ ਨੇ ਘੁੰਗਣੀਆਂ ਉਬਾਲ ਕੇ ਦੇਣੀਆਂ, ਭਾਈ ਜੇਠੇ ਨੇ ਘੁੰਗਣੀਆਂ ਵੇਚ ਕੇ ਆਉਣੀਆਂ। ਜਿਹੜੀ ਉਮਰ ਖੇਡਣ ਦੀ ਹੈ, ਜਿਹੜੀ ਉਮਰ ਪੜ੍ਹਨ ਦੀ ਹੈ, ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਮਹਾਰਾਜ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਹ ਪੰਨੀ ਖੇਡ। ਬੱਚੇ ਦਾ ਪਿਆਰ ਕੇਵਲ ਖੇਡ ਨਾਲ ਹੀ ਹੁੰਦਾ ਏ। ਉਹਨੂੰ ਤੇ ਖਾਣਾ ਵੀ ਭੁੱਲ ਜਾਂਦਾ, ਪੀਣਾ ਵੀ ਭੁੱਲ ਜਾਂਦਾ, ਖੇਡ ਦੇ ਵਿੱਚ ਉਹ ਇੰਨਾ ਮਸਤ ਰਹਿੰਦਾ ਹੈ। ਤੇ ਜਿਹੜੀ ਜਿਹੜੀ ਉਮਰ ਖੇਡਣ ਦੀ ਉਮਰ ਹੈ, ਉਸ ਉਮਰ ਦੇ ਵਿੱਚ ਭਾਈ ਜੇਠਾ ਸਿਰ ਦੇ ਉੱਪਰ ਛਾਬੜੀ ਚੁੱਕ ਕੇ ਲਾਹੌਰ ਦੀਆਂ ਗਲੀਆਂ ਵਿੱਚ ਆਵਾਜ਼ ਦਿੰਦਾ ਏ, ਕੋਈ ਘੁੰਗਣੀਆਂ ਲੈ ਲਓ। ਇੱਕ ਦਿਨ ਨਾਨੀ ਨੇ ਕਿਹਾ, ਪੁੱਤਰਾ ਚੱਲ ਆਪਾਂ ਤੇਰੇ ਨਾਨਕੇ ਪਿੰਡ ਬਾਸਰ ਕੇ ਗਿੱਲਾਂ ਚਲੇ ਜਾਂਦੇ ਹਾਂ। ਜੇਠੇ ਨੇ ਕਿਹਾ, ਕਿਉਂ ਨਾਨੀ ਮਾਂ? ਨਾਨੀ ਨੇ ਕਿਹਾ, ਪੁੱਤਰਾ ਮੈਨੂੰ ਆਸ ਸੀ ਤੇਰਾ ਕੋਈ ਸ਼ਰੀਕੇ ਬਰਾਦਰੀ ਵਾਲਾ ਆਵੇ, ਤੇਰਾ ਕੋਈ ਸਕਾ ਸੰਬੰਧੀ ਆਵੇ, ਕੋਈ ਲਾਹੌਰ ਦਾ ਪਤਵੰਤਾ ਆਵੇ, ਜਿਹੜਾ ਕਵੇਗਾ ਵੀ ਜਿੱਥੇ ਸਾਡੇ ਬੱਚੇ ਵਸਦੇ ਆ ਉੱਥੇ ਇਹ ਜੇਠਾ ਵੀ ਵਸ ਜਾਏਗਾ, ਜਿੱਥੇ ਸਾਡੇ ਬੱਚੇ ਖਾਂਦੇ ਆ ਉੱਥੇ ਜੇਠਾ ਵੀ ਖਾ ਲੇਗਾ, ਜਿੱਥੇ ਸਾਡੇ ਬੱਚੇ ਪਹਿਨਦੇ ਜੇਠਾ ਵੀ ਪਹਿਨ ਲਏਗਾ, ਪਰ ਤੈਨੂੰ ਸਾਂਭਣ ਕੋਈ ਨਹੀਂ ਆਇਆ। ਤੇ ਜੇ ਅਸੀਂ ਆਪੇ ਹੀ ਜ਼ਿੰਦਗੀ ਕੱਟਣੀ ਹੈ ਤੇ ਫਿਰ ਅਸੀਂ ਇੱਥੇ ਕਿਉਂ ਆਪਣੇ ਪਿੰਡ ਬਾਸਰ ਕੇ ਗਿੱਲਾਂ ਚਲੇ ਜਾਂਦੇ ਹਾਂ? ਪਿੰਡ ਬਾਸਰ ਕੇ ਗਿੱਲਾਂ ਆ ਗਏ। ਪਿੰਡ ਦੇ ਲੋਕ ਅਫਸੋਸ ਪ੍ਰਗਟ ਕਰਨ ਵਾਸਤੇ ਆਏ। ਇਹਨਾਂ ਦੇ ਵਿੱਚ ਬਾਬਾ ਅਮਰਦਾਸ ਵੀ ਆਏ। ਅੱਜ ਪਹਿਲੀ ਵਾਰ ਬਾਬੇ ਅਮਰਦਾਸ ਨੇ ਭਾਈ ਜੇਠੇ ਨੂੰ ਤੱਕਿਆ ਤੇ ਪਹਿਲੀ ਵਾਰ ਭਾਈ ਜੇਠੇ ਨੇ ਬਾਬਾ ਅਮਰਦਾਸ ਨੂੰ ਤੱਕਿਆ। ਇਹ ਪਹਿਲੀ ਮਿਲਣੀ ਹੀ ਇੱਕ ਸਦੀਵੀ ਸਾਂਝ ਬਣ ਜਾਂਦੀ ਹੈ। ਬਾਬੇ ਅਮਰਦਾਸ ਨੇ ਕਿਹਾ, ਕਹਿਣ ਲੱਗੇ ਕਿਸੇ ਪ੍ਰਕਾਰ ਦੀ ਲੋੜ ਹੋਵੇ ਤੇ ਤੁਸੀਂ ਮੈਨੂੰ ਦੱਸ ਦੇਣਾ। ਭਾਈ ਜੇਠਾ ਹੁਣ ਇੱਥੇ ਵੀ ਘੁੰਗਣੀਆਂ ਵੇਚ ਕੇ ਆਉਂਦਾ ਏ, ਆਪਣੇ ਜੀਵਨ ਦਾ ਨਿਰਵਾਹ ਕਰਦਾ ਹੈ। ਪੰਦਰਾਂ ਸੌ ਬਵੰਜਾ ਈਸਵੀ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਗੁਰਦਾ ਗੱਦੀ ਤੇ ਸੁਸ਼ੋਭਿਤ ਹੋਏ।
ਤੇ ਉਸ ਵੇਲੇ ਦੇ ਨਾਲ ਭਾਈ ਜੇਠਾ ਜੀ ਵੀ ਜਿਹੜੇ ਸਨ ਉਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਆ ਗਏ। ਸੰਸਾਰ ਚਲਾਏਮਾਨ ਹੈ, ਬਜ਼ੁਰਗ ਨਾਨੀ ਵੀ ਸਾਥ ਛੱਡ ਗਏ। ਭਾਈ ਜੇਠੇ ਦਾ ਜੇ ਕੋਈ ਸਹਾਰਾ ਹੈ ਤੇ ਉਹ ਗੁਰੂ ਅਮਰਦਾਸ ਮਹਾਰਾਜ। ਗੁਰੂ ਅਮਰਦਾਸ ਮਹਾਰਾਜ ਹੀ ਮਾਤਾ ਹੈ, ਗੁਰੂ ਅਮਰਦਾਸ ਮਹਾਰਾਜ ਹੀ ਪਿਤਾ ਹੈ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਵੀ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦਿਆਂ ਹੀ ਫਿਰ ਅਗਲੇ ਸਾਲ ਪੰਦਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਆਪਣੀ ਛੋਟੀ ਪੁੱਤਰੀ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠਾ ਜੀ ਦੇ ਨਾਲ ਤੈਅ ਕੀਤਾ। ਪੰਦਰਾਂ ਸੌ ਚੁਰੰਜਾ ਦੇ ਵਿੱਚ ਫਿਰ ਇਹ ਆਨੰਦ ਕਾਰਜ ਹੋਇਆ। ਅੱਜ ਵੀ ਅਸੀਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਤੈਅ ਕਰਦੇ ਹਾਂ। ਇਹ ਵੇਖਿਆ ਜਾਂਦਾ ਹੈ ਪ੍ਰਾਪਰਟੀ ਕਿੰਨੀ ਹੈ, ਇਹ ਵੇਖਿਆ ਜਾਂਦਾ ਧਨ ਪਦਾਰਥ ਕਿੰਨਾ ਹੈ, ਇਹ ਵੇਖਿਆ ਜਾਂਦਾ ਘਰ-ਬਾਰ ਕਿੱਦਾਂ ਦਾ ਹੈ, ਇਹ ਵੇਖਿਆ ਜਾਂਦਾ ਘਰਾਣਾ ਕਿੱਦਾਂ ਦਾ ਹੈ, ਪਰਿਵਾਰ ਕਿੱਦਾਂ ਦਾ ਹੈ, ਪਿਛੋਕੜ ਕੀ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਬਲਿਹਾਰ ਜਾਈਏ, ਸਤਿਗੁਰੂ ਨੇ ਨਹੀਂ ਵੇਖਿਆ। ਮਹਾਰਾਜ ਜਾਣਦੇ ਹੈ ਵੀ ਜੇਠਾ ਤੇ ਅਨਾਥ, ਇਹਦਾ ਤੇ ਸਹਾਰਾ ਵੀ ਕੋਈ ਨਹੀਂ। ਮਹਾਰਾਜ ਜਾਣਦੇ ਹੈ ਵੀ ਇਹ ਜਿਹੜਾ ਜੇਠਾ, ਇਹਦੇ ਕੋਲ ਆਪਣਾ ਰਹਿਣ ਵਾਸਤੇ ਚੰਗਾ ਕੋਈ ਘਰ ਵੀ ਨਹੀਂ ਹੈ। ਮਹਾਰਾਜ ਜਾਣਦੇ ਇਹਦੇ ਕੋਲ ਤੇ ਕੋਈ ਆਪਣੀ ਚੰਗੀ ਪ੍ਰਾਪਰਟੀ ਵੀ ਨਹੀਂ ਹੈ ਤੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਹੈ। ਪਰ ਮਹਾਰਾਜ ਨੇ ਦੇਖਿਆ ਜਿਹੜੇ ਰੱਬੀ ਗੁਣ ਜੇਠੇ ਦੇ ਵਿੱਚ ਹੈ ਉਹ ਗੁਣ ਹੋਰ ਕਿਸੇ ਵਿੱਚ ਨਹੀਂ ਹੈਗੇ। ਜਿਹੜੇ ਗੁਣ ਜੇਠੇ ਵਿੱਚ ਹੈ ਉਹ ਕਿਸੇ ਹੋਰ 'ਚ ਨਹੀਂ ਹੋ ਸਕਦੇ। ਮਹਾਰਾਜ ਨੇ ਆਪਣੇ ਘਰ ਦਾ ਦਮਾਦ ਬਣਾਇਆ ਤੇ ਭਾਈ ਜੇਠਾ ਜੀ ਨੇ ਵੀ ਇਹ ਨਹੀਂ ਜਤਾਇਆ ਵੀ ਹੁਣ ਮੈਂ ਗੁਰੂ ਘਰ ਦਾ ਜਵਾਈ ਹਾਂ। ਜਿਵੇਂ ਪਹਿਲਾਂ ਸੇਵਾ ਕਰਦੇ ਸੀ ਹੁਣ ਵੀ ਉਦਾਂ ਹੀ ਸੇਵਾ ਕਰਦੇ ਆ। ਪਹਿਲਾਂ ਇਕੱਲੇ ਕਰਦੇ ਸੀ, ਹੁਣ ਨਾਲ ਸਤਿਕਾਰਯੋਗ ਬੀਬੀ ਭਾਨੀ ਜੀ ਵੀ ਕਰਦੇ ਆ। ਅੰਮ੍ਰਿਤ ਵੇਲਾ ਹੁੰਦਾ ਗੁਰੂ ਦਰਬਾਰ ਦੇ ਵਿੱਚ ਜਾ ਕੇ ਚਾਦਰਾਂ ਝਾੜਦੇ, ਸੰਗਤ ਗੁਰੂ ਦਰਬਾਰ ਵਿੱਚ ਆਉਂਦੀ ਹੈ, ਜਾ ਕੇ ਗੁਰੂ ਕਾ ਲੰਗਰ ਤਿਆਰ ਕਰਦੇ, ਸੰਗਤ ਪ੍ਰਸ਼ਾਦਾ ਛਕਣ ਆਉਂਦੀ ਹੈ, ਗੁਰੂ ਕਾ ਲੰਗਰ ਵਰਤਾਉਂਦੇ, ਸੰਗਤ ਪ੍ਰਸ਼ਾਦਾ ਛਕ ਕੇ ਚਲੇ ਜਾਂਦੀ ਹੈ। ਇਹ ਦੋਨੋਂ ਜਾਣੇ ਬਰਤਨ ਸਾਫ਼ ਕਰਦੇ, ਸਾਰਾ ਦਿਨ ਸੇਵਾ ਕਰਦੇ। ਤੇ ਜਦੋਂ Sikhi ਦੀ ਗੱਲ ਕਰਨ ਦੀ ਗੱਲ ਆਈ ਨਾ, ਉਦੋਂ ਵੀ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਭਾਈ ਜੇਠਾ ਜੀ ਨੂੰ ਅੱਗੇ ਕੀਤਾ। ਪੰਦਰਾਂ ਸੌ ਛਿਆਹਠ ਈਸਵੀ ਦੇ ਵਿੱਚ ਕੁਝ ਵਿਰੋਧੀਆਂ ਨੇ ਅਕਬਰ ਬਾਦਸ਼ਾਹ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ ਵੀ ਗੁਰੂ ਅਮਰਦਾਸ ਮਹਾਰਾਜ ਨੇ ਤੇ ਸਾਡਾ ਧਰਮ ਹੀ ਭ੍ਰਿਸ਼ਟ ਕਰਤਾ ਹੈ, ਉਹਨਾਂ ਨੇ ਆਪਣੀ ਨਵੀਂ ਬਾਣੀ ਲਿਖ ਲਈ ਹੈ। ਤੇ ਗੁਰੂ ਅਮਰਦਾਸ ਮਹਾਰਾਜ ਨੇ ਆਪ ਜਾਣ ਦੀ ਬਜਾਏ ਭਾਈ ਜੇਠਾ ਜੀ ਨੂੰ ਭੇਜਿਆ। ਐਸਾ ਤਸੱਲੀ ਬਖਸ਼ ਜਵਾਬ ਭਾਈ ਜੇਠਾ ਜੀ ਨੇ ਦਿੱਤਾ ਕਿ ਸਮੇਂ ਦਾ ਬਾਦਸ਼ਾਹ ਅਕਬਰ ਵੀ ਹੈਰਾਨ ਰਹਿ ਗਿਆ। ਉਹਨੇ ਵਿਰੋਧੀਆਂ ਦਾ ਕੀਤਾ ਮੁਕੱਦਮਾ ਖਾਰਜ ਕਰਤਾ ਤੇ ਨਾਲੇ ਅੱਗੋਂ ਝਾੜ ਝੰਬ ਵੀ ਕੀਤੀ। ਫਿਰ ਅਕਬਰ ਆਪ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਵੀ ਆਇਆ। ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅਕਬਰ ਦੇ ਦਰਬਾਰ ਵਿੱਚੋਂ ਵਾਪਸ ਆਉਂਦੇ ਐ ਤੇ ਸਤਿਗੁਰੂ ਬੜੇ ਪ੍ਰਸੰਨ ਹੋਏ। ਅੱਜ ਤੁਸੀਂ ਗੁਰਮਤਿ ਦੀ ਗੱਲ ਕਰਕੇ ਆਏ ਹੋ। ਤੇ ਜਿਸ ਵੇਲੇ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਵੱਖ-ਵੱਖ ਸਨਾਤਨੀ ਤੀਰਥ ਸਥਾਨਾਂ ਦੇ ਉੱਪਰ Sikhi ਦਾ ਪ੍ਰਚਾਰ ਕਰਨ ਜਾਂਦੇ ਐ, ਉਦੋਂ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਨਾਲ ਲੈ ਕੇ ਜਾਂਦੇ ਐ।
ਪੰਦਰਾਂ ਸੌ ਚੁਹੱਤਰ ਈਸਵੀ ਦੇ ਵਿੱਚ ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਨਾ, ਤੇ ਉਹਨਾਂ ਨੇ ਆਪਣੇ ਉੱਤਰਾਧਿਕਾਰੀ ਦੀ ਚੋਣ ਕੀਤੀ। ਜਾਣਦੇ ਆ ਵੀ ਗੁਰਤਾ ਗੱਦੀ ਦੇ ਉੱਪਰ ਤੇ ਗੁਰੂ ਰਾਮਦਾਸ ਮਹਾਰਾਜ ਜੀ ਸੁਸ਼ੋਭਿਤ ਹੋਣਗੇ, ਪਰ ਕਿਧਰੇ ਭੁਲੇਖਾ ਨਾ ਰਹਿ ਜਾਏ, ਉਹਦੇ ਵਾਸਤੇ ਮਹਾਰਾਜ ਨੇ ਪ੍ਰੀਖਿਆ ਲਈ। ਆਪਣੇ ਪੁੱਤਰਾਂ ਨੂੰ ਤੇ ਆਪਣੇ ਦੋਨੋਂ ਦਮਾਦ ਨੂੰ ਸੱਦ ਕੇ ਕਿਹਾ ਵੀ ਇੱਥੇ ਥੜੇ ਤਿਆਰ ਕਰਨੇ, ਜਿਹੜਾ ਚੰਗਾ ਹੋਏਗਾ ਰੱਖ ਲਾਂਗੇ, ਬਾਕੀ ਢਾਹ ਦਿਆਂਗੇ। ਪੁੱਤਰਾਂ ਨੇ ਕਿਹਾ, ਮਹਾਰਾਜ ਜੇ ਰੱਖਣਾ ਹੀ ਇੱਕ, ਇੱਕ ਹੈ ਤੇ ਫਿਰ ਇੰਨੇ ਬਣਾਉਣ ਦੀ ਕੀ ਲੋੜ ਹੈ, ਆਪਾਂ ਨਹੀਂ ਬਣਾਉਣੇ। ਪੁੱਤਰ ਤੇ ਉਹਦੇ ਮੁਨਕਰ ਹੋ ਗਏ। ਦੋਨੋਂ ਦਮਾਦ ਰਾਮਾ ਤੇ ਜੇਠਾ ਜੀ ਨੇ ਬਣਾਏ। ਰਾਮਾ ਜੀ ਨੇ ਤਿੰਨ ਦਿਨ ਬਣਾਏ। ਤਿੰਨਾਂ ਦਿਨਾਂ ਬਾਅਦ ਜਾ ਕੇ ਕਿਹਾ, ਮਹਾਰਾਜ ਜਿੱਦਾਂ ਤੁਸੀਂ ਕਹਿੰਦੇ ਹੋ ਮੈਂ ਤਾਂ ਉਦਾਂ ਹੀ ਬਣਾਉਣਾ, ਮਹਾਰਾਜ ਤੁਹਾਨੂੰ ਚੇਤਾ ਭੁੱਲ ਜਾਂਦਾ। ਸਤਿਗੁਰੂ ਦੀ ਪਾਵਨ ਗੁਰਬਾਣੀ ਕਹਿੰਦੀ, ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਸਾਰੇ ਭੁੱਲ ਜਾਂਦੇ, ਜੇ ਨਹੀਂ ਭੁੱਲਦਾ ਤੇ ਗੁਰੂ ਨਹੀਂ ਭੁੱਲਦਾ, ਜੇ ਨਹੀਂ ਭੁੱਲਦਾ ਤੇ ਕਰਤਾਰ ਨਹੀਂ ਭੁੱਲਦਾ। ਤੇ ਰਾਮਾ ਜੀ ਕਹਿੰਦੇ ਨੇ, ਮਹਾਰਾਜ ਤੁਹਾਨੂੰ ਚੇਤਾ ਭੁੱਲ ਜਾਂਦਾ। ਜੇਠੇ ਨੂੰ ਕਿਹਾ, ਜੇਠਿਆ ਤੈਨੂੰ ਪਤਾ ਨਹੀਂ ਲੱਗਦਾ ਥੜਾ ਚੰਗਾ ਨਹੀਂ ਬਣਿਆ? ਤੇ ਜੇਠਾ ਹੱਥ ਜੋੜ ਕੇ ਕਹਿੰਦਾ, ਮਹਾਰਾਜ ਬਣ ਵੀ ਨਹੀਂ ਸਕਦਾ। ਮਹਾਰਾਜ ਕਹਿੰਦੇ ਕਿਉਂ? ਕਹਿੰਦਾ ਜੀ ਤੁਸੀਂ ਸਮਰੱਥ ਹੋ, ਮੇਰੇ ਕੋਲ ਮੱਤ ਥੋੜ੍ਹੀ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਰਾਮ, ਮੇਰੇ ਕੋਲ ਬਹੁਤ ਘੱਟ ਹੈ ਸਮਰੱਥਾ ਹੈ, ਮੈਨੂੰ ਸਮਝ ਨਹੀਂ ਆਉਂਦੀ। ਭਾਈ ਜੇਠਾ ਜੀ ਸੱਤ ਦਿਨ ਥੜੇ ਬਣਾਉਂਦੇ ਰਹੇ। ਸੱਤਵੇਂ ਦਿਨ ਜਾ ਕੇ ਵੀ ਜਦੋਂ ਸਤਿਗੁਰਾਂ ਕਿਹਾ ਨਾ ਚੰਗਾ ਨਹੀਂ ਬਣਿਆ, ਕਈ ਫੜ ਕੇ ਢਾਉਣ ਲੱਗੇ ਤੇ ਸਤਿਗੁਰਾਂ ਨੇ ਬਾਂਹ ਫੜ ਲਈ, ਕਹਿਣ ਲੱਗੇ, ਜੇਠਿਆ ਇਸ ਮਿੱਟੀ ਦੇ ਥੜੇ ਤੋਂ ਮੈਂ ਕੀ ਲੈਣਾ ਹੈ, ਮੈਨੂੰ ਤੇ ਉਹ ਹਿਰਦੇ ਦਾ ਥੜਾ ਚਾਹੀਦਾ ਸੀ ਜਿੱਥੇ ਗੁਰੂ ਨਾਨਕ ਸਾਹਿਬ ਦੀ ਜੋਤ ਟਿਕਣੀ ਹੈ, ਉਹ ਥੜਾ ਮੈਨੂੰ ਮਿਲ ਗਿਆ ਹੈ। ਫਿਰ ਸਤਿਗੁਰਾਂ ਨੇ ਹੁਕਮ ਕੀਤਾ, ਕਹਿਣ ਲੱਗੇ ਸਾਰੇ ਪਰਿਵਾਰ ਨੂੰ ਕਿਹਾ, ਸਿੱਖਾਂ ਨੂੰ ਕਿਹਾ ਵੀ ਤੁਸੀਂ ਸਾਰੇ ਗੁਰੂ ਦਰਬਾਰ ਦੇ ਵਿੱਚ ਆਓ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਕਿਹਾ ਇਸ਼ਨਾਨ ਪਾਣ ਕਰਵਾ ਕੇ ਲਿਆਓ, ਤੇ ਜੋ ਉਪਦੇਸ਼ ਉਸ ਦਰਬਾਰ ਵਿੱਚ ਦਿੱਤਾ ਗਿਆ ਨਾ, ਉਸ ਉਪਦੇਸ਼ ਨੂੰ ਬਾਬਾ ਸੁੰਦਰ ਜੀ ਅੰਕਿਤ ਕਰਦੇ ਐ। ਬਾਬਾ ਸੁੰਦਰ ਜੀ ਗੁਰੂ ਅਮਰਦਾਸ ਮਹਾਰਾਜ ਦੇ ਪੜਪੋਤਰੇ, ਬਾਬਾ ਮੋਹਰੀ ਜੀ ਦੇ ਪੋਤਰੇ, ਬਾਬਾ ਨੰਦ ਜੀ ਦੇ ਸੁਪੁੱਤਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਉਹ ਪਾਵਨ ਗੁਰਬਾਣੀ ਦਰਜ ਹੈ ਬਾਬਾ ਸੁੰਦਰ ਜੀ ਦੀ, ਜਿਹਨੂੰ ਕਹਿੰਦੇ ਆਪਾਂ ਸੱਦ। ਸੱਦ ਦਾ ਅਰਥ ਹੁੰਦਾ ਸੱਦਾ ਭੇਜਣਾ, ਆਵਾਜ਼ ਮਾਰਨੀ। ਰੱਬ ਆਵਾਜ਼ ਦੇ ਰਿਹਾ ਹੈ। ਰਾਮਕਲੀ ਰਾਗ ਦੇ ਵਿੱਚ ਇਹ ਪਾਵਨ ਬਾਣੀ ਹੈ। ਛੇ ਬੰਦ ਹੈ ਇਸ ਪਾਵਨ ਗੁਰਬਾਣੀ ਦੇ, ਤੇ ਉਹਦੇ ਵਿੱਚ ਸਮਝਾਉਂਦੇ ਆ ਬਾਬਾ ਸੁੰਦਰ ਜੀ, ਕਹਿੰਦੇ ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ। ਸਾਰੇ ਪਰਿਵਾਰ ਨੂੰ ਇਕੱਠਾ ਕਰ ਲਿਆ ਤੇ ਸਤਿਗੁਰੂ ਨੇ ਕਿਹਾ, ਆਇਆ ਹਕਾਰਾ ਚੱਲਣ ਵਾਰਾ, ਮੈਨੂੰ ਰੱਬ ਦੇ ਘਰ ਵਿੱਚੋਂ ਆਵਾਜ਼ ਆ ਗਈ ਹੈ, ਮੈਂ ਚੱਲਿਆ। ਸੁਭਾਵਕ ਸੀ ਜਿਹੜੇ ਸਿੱਖ ਸਨ ਉਹਨਾਂ ਦੇ ਮਨ ਵਿੱਚ ਵੈਰਾਗ ਆਇਆ, ਅੱਖਾਂ ਚੋਂ ਨੀਰ ਵੀ ਵਹਿ ਤੁਰਿਆ। ਮਹਾਰਾਜ ਨੇ ਕਿਹਾ, ਮਤ ਮੈਂ ਪਿੱਛੇ ਕੋਈ ਰੋਬ ਸੀ ਸੋ ਮੈਂ ਮੂਲ ਨਾ ਭਾਇਆ। ਸਿੱਖੋ ਮੇਰੇ ਜਾਣ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ, ਚੰਗਾ ਨਹੀਂ ਲੱਗੇਗਾ।
ਸਿੱਖਾਂ ਕਿਹਾ ਮਹਾਰਾਜ ਕੀ ਕਰਨਾ ਹੈ? ਗੁਰਦੇਵ ਕਹਿੰਦੇ ਕਰਨਾ ਹੈ ਇਹ ਕਰਨਾ ਹੈ। ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਨ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੈ ਪੁਰਾਨ ਜੀਓ। ਮਹਾਰਾਜ ਕਹਿੰਦੇ ਰੱਬ ਦੀ ਕੀਰਤੀ ਕਰਨੀ ਹੈ, ਸ਼ਬਦ ਦੀ ਵਿਚਾਰ ਕਰਨੀ ਹੈ। ਤੇ ਸਿੱਖ ਕਹਿੰਦੇ ਮਹਾਰਾਜ ਜਿਹੜੇ ਕਰਮਕਾਂਡ, ਜਿਹੜੇ ਪਖੰਡ ਆਦਿ ਕਾਲ ਤੋਂ ਲੋਕ ਕਰਦੇ ਆ ਰਹੇ ਹੈ, ਕੋਈ ਜੀਵ ਚੜ੍ਹਾਈ ਕਰ ਜੇ ਉਹਨੂੰ ਮੰਜੇ ਤੋਂ ਥੱਲੇ ਲਾਹ ਦਿਓ, ਲਾਗੇ ਕਾਨਾ ਰੱਖ ਦਿਓ, ਲਾਗੇ ਅਨਾਜ ਰੱਖ ਦਿਓ, ਰਸਤੇ ਦੇ ਵਿੱਚ ਜਾ ਕੇ ਉਹਨੂੰ ਭਵੰਟਣੀ ਦੇ ਦਿਓ, ਭੰਡਾਰ ਭੰਨ ਦਿਓ, ਕਪਾਲ ਕਿਰਿਆ ਕਰ ਦਿਓ, ਉੱਥੇ ਦੀਵਾ ਜਗਾ ਦਿਓ, ਸਤਨਾਜਾ ਰੱਖ ਦਿਓ। ਮਹਾਰਾਜ ਇਹ ਸਾਰੇ ਪਖੰਡ ਗੁਰਦੇਵ ਕਹਿੰਦੇ ਬਿਲਕੁਲ ਨਹੀਂ ਕਰਨੇ। ਗੁਰਦੇਵ ਕਹਿੰਦੇ ਪਿੰਡ ਪੱਤਲ ਕਿਰਿਆ ਦੀਵਾ ਸਭ ਰੱਦ ਕਰਤੇ ਮਹਾਰਾਜ ਨੇ। ਫੁੱਲ ਹਰ ਸਰ ਪਾਵੇ, ਕੇਵਲ ਸਤ ਸੰਗਤ ਵਿੱਚ ਬੈਠਣਾ ਹੈ, ਸੰਗਤ ਵਿੱਚ ਬੈਠ ਕੇ ਵਿਚਾਰ ਕਰਨੀ ਹੈ। ਫਿਰ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਤੋਂ ਬਾਅਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ। ਰਾਮਦਾਸ ਸੋਢੀ ਤਿਲਕ ਦੀਆ ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਸ਼ਬਦ ਦਾ ਤਿਲਕ ਦਿੱਤਾ ਗਿਆ। ਜਿਹੜੇ ਪੁੱਤਰ ਸਨ ਬਾਬਾ ਮੋਹਨ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਇਹ ਤਾਂ ਨਹੀਂ, ਮੈਨੂੰ ਤੇ ਫੈਸਲਾ ਪ੍ਰਵਾਨ ਨਹੀਂ, ਕਿਉਂਕਿ ਮੇਰਾ ਹੱਕ ਬਣਦਾ ਏ, ਮੈਂ ਪੁੱਤਰ ਹਾਂ, ਇਹ ਗੁਰੂ ਘਰ ਦਾ ਜਵਾਈ ਹੈ, ਜਵਾਈ ਦਾ ਥੋੜ੍ਹੀ ਹੱਕ ਹੁੰਦਾ, ਪੁੱਤਰ ਦਾ ਹੱਕ ਹੁੰਦਾ। ਮਹਾਰਾਜ ਕਹਿਣ ਲੱਗੇ ਬਾਬਾ ਮੋਹਨ ਜੀ ਨੂੰ, ਮੋਹਨ ਇਹ ਹੱਕ ਦੀਆਂ ਗੱਲਾਂ ਨਹੀਂ, ਇਹ ਰੱਬ ਦੇ ਘਰ ਵਿੱਚੋਂ ਨਵਾਜੀ ਹੋਈ ਬਖਸ਼ਿਸ਼ ਹੁੰਦੀ ਹੈ। ਜਿਨ੍ਹਾਂ ਨੇ ਨਹੀਂ ਵੀ ਮੱਥਾ ਟੇਕਿਆ ਮਹਾਰਾਜ ਨੇ ਆਪ ਉਹਨਾਂ ਨੂੰ ਫੜ ਕੇ, ਆਪ ਉਹਨਾਂ ਨੂੰ ਪ੍ਰੇਰ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਉੱਪਰ ਲਿਆ ਕੇ ਬਿਰਾਜਮਾਨ ਕਰਵਾ ਦਿੱਤਾ, ਚਰਨਾਂ ਤੇ ਲਿਆ ਕੇ ਮੱਥਾ ਟਿਕਵਾ ਦਿੱਤਾ। ਕੋਈ ਘਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਵਾਇਆ, ਫਿਰ ਸਤਿਗੁਰੂ ਨੇ ਕਹਿ ਕੇ ਮੱਥਾ ਟਿਕਵਾਇਆ। ਹਰ ਗੁਰ ਹੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ, ਕਹੈ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਨਮਸਕਾਰ ਕਰਦਾ ਹੈ। ਭੱਟਾਂ ਨੇ ਵੇਖਿਆ ਤੇ ਭੱਟ ਕਹਿ ਉੱਠੇ, ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ ਇੱਕ ਜੀ, ਕਛ ਕਹੀ ਨਾ ਜਾਈ, ਸੋਢੀ ਸ੍ਰੇਸ਼ਟ ਸਗਲ ਤਾਰਨ ਕੋ, ਆਬ ਗੁਰ ਰਾਮਦਾਸ ਕੋ ਮਿਲੀ ਵਡਾਈ। ਕਹਿੰਦੇ ਸ੍ਰਿਸ਼ਟੀ ਦਾ ਉਧਾਰਨ ਕਰਨ ਵਾਸਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ ਹੈ। ਤੇ ਭੱਟ ਕਹਿੰਦੇ ਨੇ ਇਹ ਜਿਹੜਾ ਤਖਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਮਿਲਿਆ ਨਾ, ਇਹ ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਇਹ ਰਾਜ ਵਾਲਾ ਵੀ ਹੈ, ਜੋਗ ਵਾਲਾ ਵੀ ਹੈ, ਇਹ ਧਰਮ ਵਾਲਾ ਵੀ ਹੈ, ਤਾਕਤ ਵਾਲਾ ਵੀ ਹੈ, ਇਹ ਮੀਰੀ ਵਾਲਾ ਵੀ ਹੈ, ਪੀਰੀ ਵਾਲਾ ਵੀ ਹੈ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਸਿੱਖ ਨਮਸਕਾਰਾਂ ਕਰਦੇ ਹੈ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਨੇਤਰਾਂ ਦੇ ਵਿੱਚੋਂ ਨੀਰ ਵਹਿ ਰਿਹਾ ਹੈ। ਸਿੱਖ ਕਹਿੰਦੇ ਮਹਾਰਾਜ ਹੁਣ ਲਾਹੌਰ ਦੀਆਂ ਗਲੀਆਂ ਨਹੀਂ ਹੈ, ਹੁਣ ਸਿਰ ਤੇ ਚੁੱਕੀ ਹੋਈ ਘੁੰਗਣੀਆਂ ਦੀ ਛਾਬੜੀ ਨਹੀਂ ਹੈ, ਮਹਾਰਾਜ ਹੁਣ ਤੁਸੀਂ ਤਖਤ ਦੇ ਉੱਪਰ ਬਿਰਾਜਮਾਨ ਹੋ। ਸਤਿਗੁਰੂ ਅਜੇ ਵੀ ਨੇਤਰਾਂ ਚੋਂ ਨੀਰ। ਮਹਾਰਾਜ ਕਹਿਣ ਲੱਗੇ ਹਾਂ ਉਹ ਦਿਨ ਯਾਦ ਆਉਂਦੇ ਐ ਜਦੋਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਕੱਖਾਂ ਦੀ ਕੀਮਤ ਸੀ, ਪਰ ਇਸ ਜੇਠੇ ਦੀ ਕੋਈ ਕੀਮਤ ਨਹੀਂ ਸੀ।
ਇਹ ਤੇ ਗੁਰੂ ਨੇ ਤਰਸ ਕੀਤਾ ਹੈ, ਗੁਰੂ ਨੇ ਤਰਸ ਕਰਕੇ ਮੈਨੂੰ ਇਸ ਤਖਤ ਦੇ ਉੱਪਰ ਲਿਆ ਕੇ ਬਿਰਾਜਮਾਨ ਕਰਤਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਸਿਫਤ ਕਰਦੇ ਆ ਭੱਟਾਂ ਨੇ ਸੱਠ ਸਵਈਏ ਉਚਾਰਨ ਕੀਤੇ ਹੈ ਤੇ ਇਹ ਮੁਬਾਰਕ ਸਵਈਆ ਤੇ ਲਗਭਗ ਸਾਰੇ ਸਿੱਖ ਜਗਤ ਨੂੰ ਯਾਦ ਹੈ। ਜਦੋਂ ਭੱਟ ਕੀਰਤ ਜੀ ਸਾਡੇ ਸਾਰਿਆਂ ਦੀ ਅਗਵਾਈ ਕਰਦਿਆਂ ਕਹਿੰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਲੰਤ ਜਮ ਤਰਾਸ ਮਟਾਈ, ਏਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਆਪਾਂ ਵੀ ਸਾਰੇ ਅਰਦਾਸ ਕਰੀਏ, ਗੁਰੂ ਰਾਮਦਾਸ ਕਿਰਪਾ ਕਰਕੇ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਓ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਾਰ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ ਦੀਆਂ ਆਪ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰੂ ਕਿਰਪਾ ਕਰਨ, ਆਪਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਸਾਏ ਹੋਏ ਰਸਤੇ ਦੇ ਉੱਪਰ ਚੱਲ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ।